ਲਾਈਫ ਦੇ ਫੇਥ is ਦਾ ਫੁੱਫੜ ਦੇ ਕਰ ਲੋ, ਚਾਚੇ ਤੇ ਮਾਮੇ ਦੇ ਕਰ ਦੇ ਵਿੱਚ ਆਪਾਂ ਇਹਨੂੰ ਕਹਿੰਦੇ ਭਈਆ। ਪ੍ਰਕਾਸ਼ ਉਧਰ ਪੰਦਰਾਂ ਸਾਲ ਉਹ ਪੁੱਠੇ ਜਾਂ ਫੜ ਕਰ, इसको बंद कर। देख, मैं कहना ਲੜਿਆ ਘੱਟ ਕਰ। उन लोगों को मैं एक मैसेज देता कहने ये पंजाबी है, ये हिंदू है और अगर ਜੈਲਾ ਫੁੱਫੜ ਆਈਫੋਨ ਪੰਦਰਾਂ ਇਜ਼
ਤਿੰਨ
ਨਾ ਨਾ ਉਸਤਾਦ ਜੀ।
ਇੱਥੇ ਜਿਹੜੇ ਬੰਦੇ ਸੀਗੇ ਇੱਥੇ ਹੀ।
ਕਿੱਥੇ ਗਏ ਕੱਲ ਕਿੱਥੇ?
ਤੇ ਕਿੰਨੇ ਖਰਚੇ ਲਸਣ ਪਿਆਜ਼ ਵਿੱਚ ਪਾ ਕੇ।
ਅੱਲਾ ਬੜਾ ਸਾਹਿਬ ਵਿਆਹ ਤੁਹਾਡਾ?
ਕੀ ਆ?
ਢਾਈ ਬਲੂ ਕਲਰ।
ਅੱਛਾ, ਮੁੰਡਿਆਂ ਦਾ ਦੋਵਾਂ ਬਰਾਬਰ ਰੱਖਣਾ ਤੇ ਆਂਟੀ
ਹੈ ਕੀ
ਇਹ 'ਚ ਗਾਜਰੀ।
ਔਰ ਰਾਏ ਨੇ ਉਹ ਕੋਟ ਜਿਹਾ ਪੜਾਈ ਆ, ਤੂੰ ਘਰੇ ਪਾ, ਮੈਨੂੰ ਪੰਪ ਦੋ। ਮੈਂ ਕਿਹਾ ਮੈਂ ਨਹੀਂ ਕੋਟ ਲਾ ਦੇ, ਇਹ ਲੱਗਣਾ ਵੇਖੀ ਸਟੋਰੀ ਨਹੀਂ ਯਾਰ, ਐਂਡ ਹੋ ਜਾਣਾ। ਕਹਿੰਦੇ ਪਿੰਨੀਆਂ ਬੜੀਆਂ ਮੋਟੀਆਂ।
ਪੰਦਰਾਂ ਇੰਚ ਕਹਿੰਦਾ ਤੁਹਾਡੀ ਜਿੰਨੀਆਂ ਪਿੰਨੀਆਂ।
ਲੁੱਕ ਦਿਖਾਉਣੀ ਕੱਲੀ ਅੱਜ ਐਚ ਕੇ ਕਲਾਸ। ਸਾਰਿਆਂ ਨੂੰ ਪਿਆਰ ਤੁਹਾਡਾ ਆਪਣਾ। ਅੱਜ ਤੇ ਪੱਗ ਬੰਨ੍ਹਦਾ ਜਿਉਣੇ ਮੁੜ ਵਾਲੇ। ਪਹਿਲਾਂ ਨੇ ਸਭ ਤੋਂ ਪਹਿਲਾਂ ਲੁੱਕ ਦੱਸਿਓ। ਰੁਪਈਆ ਖਰਚਿਆ ਛੇ ਬੀ ਬਲੌਕ ਡੀ
ਕੀ ਹਾਲ ਚਾਲ ਦੋਸਤ, ਦਿਲ ਦੀਆਂ ਗੱਲਾਂ ਕਰੀ।
ਬਲੌਕ। ਫਿਰ ਕਿੰਨਾ ਚਿਰ ਦੀ ਜਿਮ ਚ ਹੈਗੀ?
ਮੰਨ ਲਓ ਤੁਸੀਂ ਮੈਨੂੰ ਕੁਝ ਦਿੱਤਾ, ਉਹਨੂੰ thank you ਕਹਿ ਲਓ, ਡੈਡੀ ਗਏ ਆ ਕੁਝ ਕਰਦੇ ਡੇਲੀ ਲਾਈਫ, ਉਹਨੂੰ thank you ਨਹੀਂ ਕਰਨੇ, ਡੈਡੀ ਆਈ ਲਵ you. ਨੱਬੇ ਪਰਸੈਂਟ ਮੁੰਡੇ ਇਸ ਤਰ੍ਹਾਂ ਹੀ।
ਅੱਜ ਪਾਲੀ ਆ ਜੱਫੀ ਆ।
ਤੁਸੀਂ ਪਾਈ ਅਜੇ ਤੱਕ ਨਹੀਂ? ਉਹ ਬੱਲੇ।
ਉਸਤਾਦ ਜੀ ਹੈ, ਗੁਰੂ ਜੀ ਸਾਡੇ।
ਠੀਕ ਵਧੀਆ ਨੇਚਰ ਹੈ, ਜੱਫੀ ਪਾ ਕੇ ਮਿਲਦਾ ਭਰਾ।
ਠੀਕ ਆ।
ਉਹਨਾਂ ਨੇ ਕਿੱਡੀ ਸੋਹਣੀ ਮੈਚਿੰਗ, ਉਹ ਆਪਣਾ ਤਾਜ ਆ। ਕੱਲ ਨਵੇਂ ਵਲੌਗ ਦੇ ਵਿੱਚ ਲਾਈਫ ਦੇ ਵਿੱਚ ਫੇਥ is the must. ਮਾਂ ਦੇ ਕਰ ਲੋ, ਭੈਣ ਤੇ ਕਰ ਲੋ, ਉਸਤਾਦ ਤੇ ਕਰ ਲੋ, ਚੇਲੇ ਦੇ ਕਰ ਲੋ, ਫਰੈਂਡ ਦੇ ਕਰ ਲੋ, ਭੂਆ ਦੇ ਕਰ ਲੋ, ਫੁੱਫੜ ਦੇ ਕਰ ਲੋ, ਚਾਚੇ ਦੇ ਕਰ ਲੋ, ਤਾਏ ਦੇ ਕਰ ਲੋ ਤੇ ਮਾਮੇ ਦੇ ਕਰ ਲੋ। ਆ ਜਿਹਨੂੰ ਆਪਾਂ ਜਾਤ ਪਾਤ ਦੇ ਵਿੱਚ ਆਪਾਂ ਇਹਨੂੰ ਕਹਿੰਦੇ ਭਈਆ, ਪਰ ਭਈਆ ਨਹੀਂ ਆ, ਇਹ ਵਾਕਿਆ ਹੀ ਭਈਆ। ਭਈਆ ਮੈਨੇ ਭਰਾ, ਬ੍ਰਦਰ। ਅੱਜ ਜੈ ਪ੍ਰਕਾਸ਼ दस साल से ज्यादा हो गया ना? वो पुरानी जिम आता था आप?
हाँ।
नहीं, ज्यादा हो गया फिर। सात इसको हो गए।
हाँ, उधर उधर तीन चार साल उधर होता।
उधर पंद्रह साल, चौदह चौदह पंद्रह साल हो गए।
ਚੌਦਾਂ ਸਾਲ ਹੋ ਗਏ।
इसका नाम है जयप्रकाश। बारह घंटे काम करता है। इसके हाथ का हाथ का देख, वो पुठे या पड़े हुए ना, बंद कर इसको, बंद कर। देख, काम कर करके, हाँ, रगड़े हुए हैं, फैक्ट्री में काम करता है।
ਆ ਖੂਨ, ਇਹ ਖੂਨ।
नहीं, सियाही इंक है।
स्याही लगी होती है ना, स्याही, खून नहीं होता। खून तो खून बड़ा निकालता। ਅੱਜ ਤੂੰ ਵੀ ਲੜਿਆ ਕਿ ਨਾ ਲੜਿਆ ਘੱਟ ਕਰ।
ਹਾਂਜੀ ਹਾਂਜੀ।
एक ही है, जिम नहीं आ रहा। दुनिया चलती विश्वास के ऊपर है और जो दो नंबरी है, जो बस एक अकेला भेख डाल के और लोगों को गुमराह करते हैं, उन लोगों को मैं एक मैसेज देता हूं कि आप अपना भेख दिखाकर किसी को गुमराह ना कीजिए। ਫੇਥ, ਵਿਸ਼ਵਾਸ ਸਾਰੀ ਸਾਰੀ ਉਮਰ ਲੱਗ ਜਾਂਦੀ ਆ ਤੇ ਆ ਚੁਟਕੀ ਦੇ ਵਿੱਚ ਆ ਜਾਂਦਾ। ਮਤਲਬ ਕਿ ਮੈਂ ਤਾਂ ਕਿਹਾ ਵੀ ਜ਼ਰੂਰੀ ਨਹੀਂ ਕਿ ਪੰਜਾਬੀ, ਆਪਾਂ ਕਹਿੰਦੇ ਜੇ ਪੰਜਾਬੀ ਹੈ, ਜੇ ਹਿੰਦੂ ਹੈ, ਜੇ ਮੁਸਲਮਾਨ ਹੈ, ਜੇ ਸਰਦਾਰ ਹੈ, ਉਹ ਵਿਚਾਰਾ ਫੈਕਟਰੀ 'ਚ ਕੰਮ ਕਰਦਾ। ਅਸੀਂ ਉਹ ਤੇ ਵਿਸ਼ਵਾਸ ਕਰਦੇ ਹਾਂ ਤੇ ਸਾਡਾ ਪੰਦਰਾਂ ਸਾਲ ਦਾ ਪਿਆਰ ਐਦਾਂ ਹੀ ਚੱਲਦਾ। ਇਹ ਤੁਹਾਨੂੰ ਮੈਂ ਇੱਕ ਮੈਸੇਜ ਦੇਣ ਡਿਆ ਦੁਨੀਆ ਦੇ ਉੱਪਰ। ਇੱਥੇ ਵੈਸੇ ਜ਼ਿਆਦਾ ਪੰਜਾਬੀ ਨਾ ਮਾਰ ਨਹੀਂ ਆਉਂਦੇ ਜ਼ਿਆਦਾਤਰ। ਉਹ ਵੇਖ ਜੈਲਾ ਫੁੱਫੜ ਜੀ ਫੋਨ ਲੈ ਲੱਗਾ ਐਪਲ।
ਆਈਫੋਨ ਕਿਹੜਾ?
ਆਈਫੋਨ ਥ੍ਰੀ ਥਰਟੀਨ ਥਰਟੀਨ ਨਹੀਂ fifteen.
ਜਿਹੜਾ ਕਹਿਣਗੇ ਭਾਜੀ।
iPhone fifteen is the coming soon in the Jarnail Singh.
ਤਿੰਨ।
ਉਹ ਕਿੱਦਾਂ ਡੈਂਡਰਾ ਪੈਂਡਰਾ ਦਾ ਬੰਦਾ ਟੱਕਰਿਆ ਨਹੀਂ ਕੋਈ ਅੱਜ?
ਨਾ ਨਾ ਉਸਤਾਦ ਜੀ, ਉਹ ਪ- ਅੱਜ ਏਜੰਸੀ ਦਰਵਾਜ਼ੇ ਦੂਜੇ ਚੁੱਕਣ ਡਿਆ ਵੀ ਕਿੰਨਾ ਕੁ ਚੁੱਕ ਲੈਨੇ, ਪਰ ਗੱਲ ਨਹੀਂ ਬਣੀ।
ਹੈਂ? ਠੀਕ ਠੀਕ।
ਇੱਥੇ ਜਿਹੜੇ ਬੰਦੇ ਹੈਗੇ ਇੱਥੇ ਹੀ ਹੈਗੇ ਆ। ਹੋਰ ਕਿਤੇ ਜਾਣਾ।
ਹਾਂਜੀ, ਕਿੱਦਾਂ ਤੁਸੀਂ ਵਲੌਗ ਚਾਹ ਬੋਲੋ ਕੋਈ।
ਹਾਂਜੀ।
ਕਿੱਥੇ ਗਏ ਕੱਲ? ਕਿੱਥੇ ਆਏ ਨਹੀਂ ਜਿਮ?
ਕੱਲ ਜਲੰਧਰ ਆ ਜੀ ਕੰਮ।
ਜਲੰਧਰ ਕੀ ਲੈਣ ਗਏ?
ਰਬੜ ਲੈਣ ਗਏ।
ਕੀ ਲੈਣਾ?
ਰਬੜ ਰਬੜ ਰਬੜ।
ਲਵਲੀ ਰਬੜ। ਕਿੰਨੇ ਪੈਸੇ ਮਿਲੇ ਕੱਲ?
ਨਹੀਂ, ਕੋਈ ਨਹੀਂ।
ਹੈ?
ਤੇ ਕਿੰਨੇ ਖਰਚੇ?
ਉਹ ਵੀ ਮਾਲਕਾਂ ਦੀ।
ਪੋਹਾ ਖਾਏਗਾ? ਉੱਚੀ ਬੋਲ, ਖਾਵਾਂਗਾ।
ਖਾ ਲਾਂਗੇ ਸਾਜੀ।
ਖਾ ਲੇਗਾ? ਚਾਹ ਪੀਏਗਾ?
ਪੀ ਲਾਂਗੇ।
ਲਸਣ ਪਿਆਜ਼ ਵਿੱਚ ਪਾ ਕੇ।
ਕੋਈ ਗੱਲ ਨਹੀਂ।
ਸਾਰਾ ਕੁਝ ਖਾਏਗਾ। ਚੱਲ ਆਹ ਉਹਦੀ ਮੀਨਿੰਗ ਹੋ ਗਈ ਆ।
ਕੇ
ਬੜਾ ਸਾਹਿਬ, ਵਿਆਹ ਤੁਹਾਡਾ ਵਿਆਹ ਵਿਆਹ ਲਈ ਪੱਗ ਆਏ।
ਓਏ ਹੋਏ।
ਆਹ ਪੱਗ ਜੇ।
ਵੇਖ ਲਓ, ਇਹਨੇ ਜੋ ਤਿਆਰ ਹੋਣਾ ਪੱਗਾਂ ਦੇ ਬੰਨਣਾ, ਉਹ ਵੀ ਮੈਨੂੰ ਆ ਕੇ ਚੈੱਕ ਕਰਾਉਂਦਾ ਪਹਿਲਾਂ ਪਹਾੜੇ। ਆਏ ਹਾਏ ਹਾਏ।
ਇਹ ਕੀ ਗਾ?
ਟਾਈ।
ਓਏ ਨਾਲ ਉਹ ਵੀ ਹੈ।
ਕੁੜਤਨ ਟਾਈ ਸ਼ਾ ਮੈਸਿੰਗ ਨਿਸ਼ਾ ਪੱਗ ਬੰਨਣੀ ਆ।
ਇਹ ਪੱਗ ਬੰਨੀ।
ਰੁਮਾਲ ਵੀ ਹੈਗਾ ਨਾਲ ਕੋਟ ਪੈਂਟ ਦਾ।
ਅੱਛਾ, ਤੇ ਨਾਲ ਕੀ ਕੋਟ ਪੈਂਟ?
ਹਾਂਜੀ, Blue colour.
ਕਿਹੜਾ ਕਲਰ? ਅੱਛਾ, ਆਹ ਕੋਟ ਪੈਂਟ ਦਾ ਕਲਰ ਆ।
ਮੋਰ ਪੰਖੀਆਂ ਤੋਂ।
ਬਾਕੀ ਆ ਮੋਰ ਪੰਖੀ Shirt
ਮੋਰ ਪੰਛੀ।
Shirt white, black shoe.
white shirt, ਕੀ ਬਾਤ ਐਂਡ ਹੀ ਆ।
ਇਹ ਵੇਖੋ ਬੱਚਿਆਂ ਦੀ
ਹੈ ਕੀ?
ਅੱਛਾ, ਮੁੰਡਿਆਂ ਦਾ ਦੋਵਾਂ ਬਰਾਬਰ ਰੱਖਣਾ
ਸੇਮ ਕਨਸੈਪਟ। ਆਹ ਵੇਖੋ, ਮੈਂ ਸਪੈਸ਼ਲ ਬਣਾ ਕੇ ਲਿਆਂਦੀ ਆ ਜੀ ਟਾਈ।
ਤੇ ਫਿਰ ਮਾਂ ਦੀ ਵੀ ਮੈਚਿੰਗ ਨਾਲ ਕਰੋਗੇ
ਇਹ ਮਾਂ ਦਾ ਕਲਰ ਗਾਜਰੀ ਹੈ ਨਾ, ਗੋਲਡਨ ਤੇ ਲਹਿੰਗਾ, ਉਹ ਮਤਲਬ ਗਾਜਰੀ ਰੰਗ।
ਲਹਿੰਗਾ ਤੇ ਆਂਟੀ
ਆਂਟੀ ਨੇ ਉਦਾਂ ਹੀ।
ਮੰਮੀ ਦੀ ਮਾੜੀ ਕਰਾ ਦਿਓ ਮੈਚਿੰਗ ਨਾਲ, ਲਾਈਟ ਜੀ, ਮੱਠੀ ਜੀ।
ਠੀਕ ਠੀਕ। ਇਹ ਹੈਗਾ ਜੀ ਉਹਦਾ ਲਹਿੰਗਾ।
ਚਲੋ ਰਾਜੀ ਰਹਿਣ। ਸਾਡਾ ਇਹ ਪਿਆਰ ਹੈਗਾ, ਵੇਖ ਲਓ ਸਾਰੇ YouTube ਵਾਲੇ,
ਪਹਾੜੀ ਸਾਹਿਬ ਉਵੇਂ ਹੀ ਆ ਕਿ ਫੇਸ ਵੀ ਆ ਗਿਆ ਨਾਲ ਹੀ?
ਕੀ ਚੀਜ਼?
ਨਹੀਂ, ਮਤਲਬ ਕਿ ਫੇਸ ਆਇਆ ਵਾ।
ਇਹ ਲਹਿੰਗਾ, ਇਹ 'ਚ ਗਾਜਰੀ ਗੋਲ ਵਿੱਚ ਮੋਰ ਪੰਖੀਆ ਨਾਲ ਗਾਜਰੀ।
ਵੇਖ ਲਓ ਮੁੰਡੇ ਚੇਲੇ ਕੋਈ ਡਰੈਸ ਪਾਉਣੀ ਇਹ ਵੀ ਆ ਕੇ ਵਿਖਾ ਕੇ ਖੜਦੇ, ਇਹੋ ਪਰਿਵਾਰ ਹੁੰਦਾ ਹੈ ਸਾਡਾ। ਬਹੁਤ ਵਧੀਆ। ਆ ਰਾਏ ਨੇ ਉਹ ਕੋਟ ਜਿਹਾ ਪਾ ਲਿਆ ਕਸ਼ਮੀਰੀ ਵਾਲਾ।
ਆਹ ਵੇਖਿਆ ਮੈਂ।
ਨਹੀਂ, ਮੈਂ ਲਾ ਇਹਨੂੰ ਕਹਿੰਦਾ ਸਹੀ ਆ। ਮੈਂ ਕਿਹਾ ਤੂੰ ਵਿਆਹ ਉੱਥੇ ਜਾ ਕੇ ਮੈਨੂੰ ਫੋਟੋ ਪਾਉਣ ਡਿਆ ਵੀ ਸਹੀ ਆ, ਤੂੰ ਘਰੇ ਪਾ।
ਘਰੇ ਵਾ।
ਤੇ ਕਹਿੰਦਾ ਮੈਨੂੰ ਪੰਪ ਦਿਓ। ਮੈਂ ਕਿਹਾ ਮੈਂ ਨਹੀਂ ਪੰਪ ਦੇਣਾ। ਮੈਂ ਕੰਡੇ ਨੂੰ ਕੰਡਾ, ਫੁੱਲ ਨੂੰ ਫੁੱਲ ਕਹਿੰਦਾ।
ਹੂੰ।
ਮੈਂ ਕਿਹਾ ਬਿਲਕੁਲ ਬੇਕਾਰ ਲੱਗਣ ਡਿਆ ਹੁਣ। ਕਹਿੰਦਾ ਕੀ ਆ? ਮੈਂ ਕਿਹਾ ਇੱਕੋ ਹੱਲ ਹੈਗਾ ਜੀ, ਕੋਟ ਲਾ ਦੇ।
ਕੋਟ ਲਾ ਦੇ।
ਹੂੰ।
ਤੇ ਮੈਂ ਕੱਲੀ ਸ਼ਰਟ ਨਾਲ ਹੁਣ ਵਧੀਆ ਲੱਗਣਾ। ਵੇਖੀ ਸਟੋਰੀ ਲਾਈ ਉਹਨੇ।
ਆਹ ਮੈਂ ਵੇਖੀ ਉਹਨੇ ਸਟੇਟਸ।
ਆਪਾਂ ਨੂੰ ਲੋੜ ਹੁੰਦੀ ਕਿ ਪੰਪ ਦੇਣ ਦੀ, ਜੋ ਸਹੀ ਸੱਚ ਕੋ ਦਿਲ ਟੁੱਟਦਾ ਟੁੱਟੀ ਜਾਵੇ।
ਹੂੰ ਹੂੰ ਹੂੰ।
ਨਹੀਂ ਆਹ ਐਂਡ ਹੋ ਜਾਣਾ ਨੇ।
ਇਹ ਮੈਂ ਉਹਦੀ ਸਪੈਸ਼ਲ ਛੋਟੀ ਕਰਾਈ ਟਾਈਟ ਕਟਿੰਗ ਕਟਿੰਗ ਕਰਾ ਕੇ।
ਤੇ ਕੋਟ ਪੈਂਟ ਥ੍ਰੀ ਪੀਸ ਕੇ ਆਹ ਵਧੀਆ ਵਧੀਆ।
ਨਹੀਂ, ਦੂਜਾ।
ਪਹਾੜੀਆ ਸਾਹਿਬ ਤੁਸੀਂ ਪਹੁੰਚਿਆ ਬਾਰੇ ਕੁਝ ਕਹਿਣ ਦੇ ਤੁਸੀਂ?
ਤੰਦਰੁਸਤੀ ਮੰਗੋ ਬਸ। ਐਂਡ ਦੀ
ਹਾਂਜੀ ਹਾਂਜੀ।
ਹਾਂ,
ਪੜਾ ਸਾ ਕਹਿੰਦੇ ਪਿੰਨੀਆਂ ਬੜੀਆਂ ਮੋਟੇ ਟੇਲਰ ਕਹਿੰਦਾ।
ਉਹ ਟੇਲਰ ਮੈਂ ਕੋਟ ਪੈਂਟ ਸਟਿਚ ਕਰਾਉਣ ਦਿੱਤਾ ਹੋਇਆ ਸੀ ਤੇ ਮੁੜ ਕੇ ਨਾ ਬਾਅਦ ਚੋਂ ਮੈਂ ਕੱਲ੍ਹ ਲੈਣ ਗਿਆ, ਉਹ ਕੀ ਨੂੰ ਕਹਿੰਦੇ ਆ, ਜਿਹੜੀ ਟਰਾਈ ਕਰਨ ਗਿਆ ਤੇ ਉਹਨੇ ਨਾ ਮੇਰੀ, ਮੈਂ ਪੈਂਟ ਪੁੰਟ ਪਾਈ, ਮੈਂ ਕਿਹਾ ਯਾਰ ਪੈਂਟ ਖੁੱਲੀ ਕਰਤੀ, ਮੈਂ ਤੇ ਤੈਨੂੰ ਪਹੁੰਚਾ ਪੰਦਰਾਂ ਇੰਚ ਦੱਸਿਆ ਸੀ। ਤੇ ਉਹ ਕਹਿੰਦਾ ਭਾਜੀ ਪਹੁੰਚਾ ਪੰਦਰਾਂ ਇੰਚ, ਕਹਿੰਦਾ ਤੁਹਾਡੀ ਜਿੰਨੀਆਂ ਪਿੰਨੀਆਂ ਮੋਟੀਆਂ, ਮੈਨੂੰ ਤਾਂ ਦੋ ਇੰਚ ਵੱਡਾ ਕਰਨਾ ਚਾਹੀਦਾ ਸੀ।
ਨਹੀਂ, ਤੁਹਾਡੇ ਕਾ ਪੱਟ ਬਹੁਤ ਸੋਹਣਾ, ਟ੍ਰਾਈਸੈਪਸ ਦੇ ਪੱਟ ਤੇ ਐਂਡ ਇਹਦੇ।
ਤੇ ਉਹ ਕਹਿੰਦਾ, ਮੈਂ ਮੈਂ ਸਗੋਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਰਾ ਯਾਰ, ਕੁਛ ਨਹੀਂ ਹੁੰਦਾ, ਪੰਦਰਾਂ ਇੰਚ ਕਰ ਦੇ।
ਸਾਰੇ ਲਵਾ ਦਈਏ।
ਇਹ ਜਿਹੜਾ ਲੜਕਾ ਨਾ, ਲੜਕਾ ਕਵਾਂਗੇ ਅਸੀਂ ਅਸੀਂ ਕਿਉਂਕਿ ਚਾਲੀ ਪੰਤਾਲੀ ਸਾਲ ਉਮਰ ਦੇ ਲੜਕਾ ਕਹਿੰਦੇ ਆ। ਇਹ ਤੁਰਦਾ ਫਿਰਦਾ ਇੱਥੇ ਆਏ ਸੈਰ ਕਰਨ, ਸੈਰ ਸਪਾਟਾ, ਤੇ ਅੱਜ ਸਾਡਾ ਇਹਦੇ ਨਾਲ ਇੰਨਾ ਪਿਆਰ ਪੈ ਗਿਆ ਨਾ ਵੀ ਇੱਕ ਫੈਮਿਲੀ ਦੀ ਤਰ੍ਹਾਂ ਹੀ ਪਿਆਰ ਆ ਭਾਟੀਆ ਸਾਹਿਬ ਨਾਲ। ਲਓ ਜੀ, ਜੇ ਆਪਾਂ ਜਿਮ ਫੈਮਿਲੀ ਕਹਿੰਦੇ ਆ ਨਾ, ਤੇ ਆਪਾਂ ਫੈਮਿਲੀ ਦੀ ਤਰ੍ਹਾਂ ਸਾਰਿਆਂ ਨਾਲ ਪਿਆਰ ਵੀ ਕਰੀਦਾ ਵਾ। ਅੱਜ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਸ਼ਾਮ ਨੂੰ H K Clark, Ranjit avenue, Bhatia ਸਾਹਿਬ ਸਾਹਮਣੇ ਖੜੇ ਆ। ਇਹਨਾਂ ਦੇ ਬੇਟਿਆਂ ਦੀਆਂ ਦੋਵਾਂ ਦੀਆਂ ਪੱਗਾਂ ਵਾ। ਆ ਗਏ ਪੱਗਾਂ ਪੋਚਵੀਆਂ ਵਾਲੇ, ਗਾਣਾ ਵੀ ਲੱਗੂਗਾ, ਰੀਲ ਵੀ ਜਿਹੜੀ ਪਊਗੀ, ਸਭ ਕੁਝ ਹੋਏਗਾ। ਤੇ ਪੱਗਾਂ ਦੇ ਵਿੱਚ ਨਵੀਂ ਲੁੱਕ, ਰੈੱਡ ਰੰਗ ਦੀਆਂ ਪੱਗਾਂ, ਫੁੱਲ ਮੈਚਿੰਗ। ਆਪਾਂ ਫਾਈਨਲ ਸਾਰਾ ਦੇਤਾ ਵਾ, ਟਾਈਆਂ ਦੀ ਮੈਚਿੰਗ ਹੋ ਗਈ ਆ, ਸਾਰੀ ਗੱਲਬਾਤ ਓਕੇ ਰਿਪੋਰਟ ਆ। ਇਸ ਤੋਂ ਬਾਅਦ ਲੈ ਕੇ ਚੱਲਾਂਗੇ ਤੁਹਾਨੂੰ ਐਚ ਕੇ ਕਲਾਰਕ, ਜੋ ਕਿ ਵਲੌਗ ਦੇ ਵਿੱਚ ਪਏਗਾ, night party to H K Clark. Rajan ਵੀ ਕੋਈ ਨਾ ਕੋਈ ਸ਼ੇਰ ਮਾਰੇਗਾ, ਕਰੇਗਾ। ਵਲੌਗ ਛੋਟਾ ਹੋਏਗਾ, ਲੁੱਕ ਦਿਖਾਉਣੀ ਕੱਲੀ, ਬਾਕੀ ਤੁਹਾਨੂੰ ਜੋ ਵੀ ਉੱਥੇ ਜਾ ਕੇ ਵੇਖਾਂਗੇ ਕੀ ਮੌਕਾ, ਕੀ ਗੱਲਬਾਤ ਬਣਦੀ ਆ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਐਚ ਕੇ ਕਲਾਰਕ, ਭਾਟੀਆ ਸਾਹਿਬ ਦੇ ਬੇਟਿਆਂ ਦੀਆਂ ਪੱਗਾਂ ਦੀ party. Okay, thank you so much. ਮਿਲਦੇ ਹਾਂ ਤੁਹਾਨੂੰ ਛੇਤੀ ਜਲਦੀ ਜਿਪਸੀ ਦੇ ਵਿੱਚ ਆਗੇ ਪੱਗਾਂ ਪੋਚਵੀਆਂ ਵਾਲੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਅੱਜ ਤੇਜਵੀਰ ਸਿੰਘ ਰਾਣਾ। ਕਹਿੰਦਾ ਜੀਟੇ ਹੇਠ ਕੋੜਾ ਮੋਢੇ ਦੇ ਦਨਾਲੀ ਦੀ ਪੱਗ ਬੰਨ੍ਹਦਾ ਜਿਉਣੇ ਮੁੱਢ ਵਾਲੀ ਨੀ, ਜਿਹਦੀ ਪੱਚੀਆਂ ਪਿੰਡਾਂ ਦੀ ਸਰਦਾਰੀ ਨਹੀਂ। ਪਹਿਲਾਂ ਨੇ ਸਭ ਤੋਂ ਪਹਿਲਾਂ ਲੁੱਕ ਦੱਸਿਓ ਕਿ ਪੱਗ ਦੀ ਲੁੱਕ ਵਧੀਆ ਲੱਗਦੀ ਕਿ ਦੂਜੀ। ਬਾਕੀ ਰਾਜ ਨੇ ਅੱਜ ਕੀਤੀ ਮੈਚਿੰਗ, ਸ਼ਨੀਲ ਦੀ ਜੈਕਟ ਪਾਈ, ਸ਼ਨੀਲ ਦੀ, ਰੁਪਈਆ ਖਰਚਿਆ ਛੇ ਹਜ਼ਾਰ। ਜੈਕਟ ਜੈਕਟ ਇਹਦੀ ਵਧੀਆ ਵਾ।
ਮੰਗ ਕੇ ਪਾਈ ਆ।
ਬਾਕੀ ਆਪਾਂ ਜਾ ਰਹੇ H K Clark, Ranjit avenue, B block, D block?
B block.
ਬਾਕੀ ਤੁਹਾਡੇ ਸਾਹਮਣੇ ਮੈਂ ਗੱਡੀ ਚਲਾਉਣ ਡਿਆ। ਗੱਡੀ ਚਲਾਉਣ ਲੱਗਿਆ ਗੱਲਾਂ ਨਹੀਂ ਕਰੀਦੀਆਂ, ਵੀਡੀਓ ਐਡੀਟਰ ਗੱਲਾਂ ਕਰੇਗਾ।
ਅੱਜ ਨਵੀਂ ਗੱਲ ਕਰੀਏ ਕੋਈ ਭਾਈ।
ਹੈਲੋ ਗਾਇਸ ਨਹੀਂ ਕਹਿਣਾ।
ਨਹੀਂ ਨਹੀਂ, ਹੈਲੋ, ਹਾਂਜੀ, ਕੀ ਹਾਲ ਚਾਲ ਦੋਸਤੋ? ਮੈਂ ਤੁਹਾਡਾ ਆਪਣਾ ਰਾਜਨਦੀਪ ਸਿੰਘ ਹਰਮਨ ਪਿਆਰਾ, ਜਿਹਨੂੰ ਦੀ ਜਾਣਦੇ ਹੀ ਹੈ ਸਾਰੇ।
ਜਿੰਨੇ ਅਠਾਰਾਂ ਕੇ ਉੱਨੀ ਰੈਪ ਲਾਏ ਸੀ ਤੇ ਕੋਈ ਵੀ ਰਾਜਨਦੀਪ ਜਿਹੜਾ ਉਹਦੇ ਚੈਨਲ ਵਿੱਚ ਨਹੀਂ ਆਇਆ। ਇਹਦਾ ਨਾਂ ਹੈਗਾ ਰਾਜਨ।
ਨਹੀਂ ਭਾਈ, ਅੱਜ ਕੋਈ ਮਤਲਬ ਦਿਲ ਦੀਆਂ ਗੱਲਾਂ ਕਰੀਏ। ਆਹ ਗੱਲਾਂ ਤਾਂ ਅਸੀਂ ਨੋਰਮਲ ਕਰਦੇ ਹੀ ਰਹਿੰਦੇ ਆ।
ਕਰੋ ਫਿਰ।
ਕਰੀਏ।
ਕਿੰਨਾ ਚਿਰ ਦੀ ਜਿੰਮ ਚ ਹੈਗੀ ਹੋਰ? ਛੇ ਮਹੀਨੇ, ਇੱਕ ਸਾਲ?
ਉਹ ਤੇ ਭਾਈ ਤੁਹਾਡੇ ਚਰਨਾਂ 'ਚ ਹੀ ਬੈਠੇ ਆ ਜਿੰਨੀ ਦੇਰ ਸਵਾਸ ਹੈਗੇ ਆ।
ਲਾਏ
ਲਾਏ
ਬੱਤੀ ਬੰਦ ਹੋ ਗਈ ਵੇਲਾ
ਬੜੇ ਆਏ ਬੜੇ ਜਾਣੇ ਆ, ਰਾਹੀ ਇੱਥੇ ਹੀ ਰਹਿਣਾ ਵਾ।
ਹੈਂ।
ਨਹੀਂ ਨਹੀਂ, ਅੱਜ ਮਤਲਬ ਵੱਖਰੀ ਗੱਲ ਕਰੀਏ, ਕੋਈ ਦਿਲ ਦੀ ਗੱਲ ਕਰਦੇ ਆ।
ਕਰੋ।
ਜਿਵੇਂ ਮੰਨ ਲਓ ਭਾਈ ਕੋਈ ਕਿਸੇ ਨੂੰ ਗਿਫਟ ਵਗੈਰਾ ਦਿੰਦਾ ਨਾ, ਮੰਨ ਲਓ ਤੁਸੀਂ ਮੈਨੂੰ ਕੁਝ ਦਿੱਤਾ ਜਾਂ ਕਿਸੇ ਨੇ ਵੀ, ਮੇਰਾ ਫਰੈਂਡ ਹੈਗਾ ਕੋਈ, ਉਹਨੇ ਦਿੱਤਾ, ਮੈਂ ਉਹਨੂੰ thank you ਕਹਿ ਦਿੰਦਾ ਵਾ ਵੀ ਯਾਰ thank you ਤੇਰਾ ਬਹੁਤ ਬਹੁਤ।
ਹੂੰ
ਨੋਰਮਲ ਕੋਈ ਵੀ ਕੋਈ ਹੈਲਪ ਕਰਦਾ ਆ ਜਾਂ ਕੋਈ ਵੀ ਕੋਈ ਕਰਦਾ ਸੀ, ਇਹਨੂੰ thank you ਕਹਿ ਦਿੰਦੇ ਆ, ਮਤਲਬ ਆਪਣਾ ਉਹਨੂੰ ਕਰ ਦਿੰਦੇ ਆ, thanks ਕਰ ਦਿੰਦੇ ਆ।
ਹੂੰ ਹੂੰ
ਪਰ ਇੱਕ ਹੁਣ ਜਿਸ ਤਰ੍ਹਾਂ ਸਾਡੇ ਮੰਨ ਲਓ ਡੈਡੀ ਹੈਗੇ ਆ, ਉਹ ਸਾਡੇ ਵਾਸਤੇ ਇੰਨਾ ਕੁਝ ਕਰਦੇ ਡੇਲੀ ਲਾਈਫ 'ਚ, ਕੰਮ ਵਗੈਰਾ ਵੀ ਸਾਡੇ ਵਾਸਤੇ ਕਰਦੇ ਆ, ਪਰ ਆਪਾਂ ਨੂੰ ਉਹਨੂੰ thank you ਨਹੀਂ ਕਰਨੇ।
ਹੂੰ ਉਹ ਆਪਣੇ ਆ।
ਉਹ ਆਪਣੇ ਆ। ਹੁਣ ਬੜੇ ਮੰਨ ਲਓ ਮੁੰਡੇ ਹੀ ਆ ਨਾ, ਉਹਨਾਂ ਦੀ ਜ਼ਿਆਦਾਤਰ ਇਹੀ ਹੁੰਦਾ ਵੀ ਅਸੀਂ ਇੱਕ ਵਾਰੀ ਡੈਡੀ ਨੂੰ ਜੱਫੀ ਪਾ ਕੇ ਕਹਿ ਦਈਏ ਡੈਡੀ ਆਈ ਲਵ you, ਉਹ ਨਹੀਂ ਕਹਿ ਸਕਦੇ।
ਹੂੰ
ਉਹ ਨੱਬੇ ਪਰਸੈਂਟ ਮੁੰਡੇ ਇਸ ਤਰ੍ਹਾਂ ਹੀ ਰਹਿ ਜਾਂਦੇ ਪੂਰੀ ਉਮਰ, ਦਿਲ ਕਰਦਾ ਆ ਪਰ ਨਹੀਂ ਕਰ ਸਕਦੇ।
ਹੂੰ ਹੂੰ
ਹੁਣ ਮੇਰੇ ਡੈਡੀ ਮੰਨ ਲਓ ਪੰਜ ਦਿਨ ਵਾਸਤੇ ਬਾਹਰ ਗਏ ਹੋਏ ਸੀ, ਤੇ ਮੇਰਾ ਜਦੋਂ ਜਿਸ ਦਿਨ ਆਏ ਨਾ, ਉਹਨਾਂ ਨੇ ਦੁਕਾਨ ਤੇ ਆਉਣਾ ਸੀ, ਮੇਰਾ ਬੜਾ ਦਿਲ ਲਗਾਈ ਵੀ ਆਣਗੇ ਮੈਂ ਜੱਫੀ ਪਾ ਲੈਣੀ ਦੁਕਾਨ ਤੇ ਸਾਰਿਆਂ ਸਾਹਮਣੇ, ਪਰ ਪਾਣ ਤੁਹਾਨੂੰ ਪਤਾ ਪਤਾ ਹੀ ਆ ਤੁਹਾਨੂੰ ਨਹੀਂ ਪਾਈ ਜਾਂਦੀ।
ਹੂੰ ਹੂੰ ਹੂੰ
ਉਹ ਆਏ ਆ, ਉਹਨਾਂ ਨੇ ਆਉਂਦੇ ਹੀ ਆਪਣਾ ਵੀ ਆਹ ਕੀ ਕੀਤਾ ਜੀ, ਇਸ ਤਰ੍ਹਾਂ ਸਮਾਨ ਲਾਇਆ, ਉਸ ਤਰ੍ਹਾਂ ਸਮਾਨ ਲਾਇਆ, ਉਹ ਫਲੋ ਹੀ ਤੋੜਤਾ ਸਾਰਾ। ਪਰ ਮੈਂ ਪਾਣੀ ਚਾਹੁੰਦਾ ਸੀ ਉਹਨਾਂ ਨੂੰ।
ਅੱਜ ਪਾਲੀ
<laughs> ਨਹੀਂ ਪੈਂਦੀ ਭਾਜੀ। ਤੁਸੀਂ ਪਾਈ ਅਜੇ ਤੱਕ?
ਅੰਦਰੋਂ ਕਹਿੰਦੇ ਮੇਰੇ ਡੈਡੀ ਨਹੀਂ ਹੈਗਾ ਤੇ
ਨਹੀਂ, ਪਹਿਲਾਂ ਜਦੋਂ ਗਏ ਛੋਟੇ ਹੁੰਦੇ ਆ ਨਹੀਂ ਪਾ ਸਕਦੇ ਭਾਈ, ਨੱਬੇ ਪਰਸੈਂਟ ਮੁੰਡੇ ਨਹੀਂ ਪਾਉਂਦੇ।
ਜੱਫੀ ਆ।
ਮਤਲਬ ਪਿਆਰ ਹੁੰਦਾ ਦਿਲ 'ਚ, ਪਰ ਇਹ ਥੋੜਾ ਗੈਪ ਹੈਗਾ ਪਿਓ ਪੁੱਤ 'ਚ।
ਹੂੰ ਕੀ ਆ, ਚੱਲ ਵਧੀਆ ਰੱਖ। ਰੋਬਨ ਨੂੰ ਮਿਲ ਗਿਆ ਹੱਥ, ਮੈਂ ਰੋਬਨ ਦੀ ਅੱਜ ਉੱਤੇ ਚਾੜ ਦੇਣੀ ਗੱਡੀ। ਅਰੇ ਬਾਸੀਆਂ ਮਾਰਨਾ, ਵੀਡੀਓ ਬਣਾ ਦੇ ਮੇਰੀ ਇਹਦੇ ਨਾਲ।
ਆ ਬੱਲੇ ਬੱਲੇ,
ਅੱਜ ਮੈਂ ਰੋਬਨ ਦੇ ਉੱਪਰ ਹੀ ਚਾੜ ਦੇਣੀ ਗੱਡੀ।
ਭਾਜੀ ਕੀ ਹਾਲ ਹੈ?
ਇਹ ਆ ਗਏ। ਉਹ ਬੱਲੇ ਭਾਈ, ਤੁਹਾਡੇ ਬੜਾ ਸੁਣੀਦਾ ਤੁਹਾਡੇ ਕੋਲ ਭਾਈ।
ਸਾਡਾ ਭਰਾ, ਸਾਡੀ ਜਿੰਦ ਤੇ ਸਾਡੀ ਜਾਨ ਰੋਬਿਨ ਇੰਸਪੈਕਟਰ ਵਧੀਆ।
ਠੀਕ ਹੈ,
ਇਹ ਸਾਡੇ ਉਸਤਾਦ ਜੀ ਹੈ, ਗੁਰੂ ਜੀ ਸਾਡੇ।
ਤੇ ਅਸੀਂ ਜਾਣ ਡੇ ਅੱਜ ਕੇ ਕਲਾਰਕ ਤੇ ਰਾਹ ਇਹ ਨਾਕਾ ਲੱਗਾ ਤੇ ਮੈਂ ਕਿਹਾ ਅੱਜ ਭਰਾ ਨੂੰ ਮਿਲ ਕੇ ਜਾਣਾ ਤੇ ਪ੍ਰਮਾਤਮਾ ਕਰੇ ਡੀਐਸਪੀ ਅਗਲੇ ਸਾਲ ਬਣ ਜਾਣਾ ਭਰਾ ਨੇ।
ਠੀਕ।
ਤੇ ਬਾਕੀ ਐਡੀ ਕੀ ਵਧੀਆ ਨੇਚਰ ਹੈ ਨਾ, ਅੱਜ ਵੀ ਜਿੱਥੇ ਮਿਲਦਾ ਜੱਫੀ ਪਾ ਕੇ ਮਿਲਦਾ ਭਰਾ। ਤੇ
ਭਰਾ ਜੇ ਤੁਹਾਡੇ ਕੋਲ ਸਿੱਖੇ ਆ ਤੁਸੀਂ, ਗੁਰੂ ਜੀ ਸਾਡੇ।
ਹਾਂਜੀ ਹਾਂਜੀ ਹੋਰ ਅਬ ਚਲੋ ਰਾਜ ਗੱਲ ਕਰ
ਹੋਰ
ਤੁਹਾਡੇ ਬਾਰੇ ਸੁਣਦੇ ਰਹੀਦਾ ਭਾਈ।
ਨਹੀਂ ਮਾਰਦਾ ਭਾਜੀ, ਏਦਾਂ ਦਵਾਈ ਦੇ ਜਦੋਂ ਤਿਆਰ ਹੋ ਜਾਂਦੀਆਂ।
ਕੀ ਆ ਭਾਜੀ?
ਕੋਈ ਨਹੀਂ, ਕੋਈ ਨਹੀਂ ਹੋਇਆ।
ਉਹ ਜਾਨ ਦੀ ਗੱਡੀ
ਇੱਥੇ ਲਾਉਣੀ ਆ।
ਇੱਥੇ ਲਾ ਦਈਏ।
ਮੈਨੂੰ ਲੱਗਦਾ ਰੱਜਿਆ ਆ ਇਹ।
ਨਹੀਂ, ਉਹ ਰੱਜਿਆ ਹੋਵੇ, ਅਸੀਂ ਤੇ ਸੋਫੀ ਆ ਨਾ, ਮੁੜ ਕੇ ਗੱਡੀ ਨਾ ਨਾ ਮਾਰ ਜੇ ਕੋਈ।
ਗੱਡੀ ਕਿੱਥੇ ਲਵਾਤੀ ਇਹਨੇ? ਸੜਕ ਦੇ ਵਿੱਚ ਲਵਾਤੀ।
ਵਲੌਗ ਬਣਾਈ ਜਾਂਦਾ। ਆ ਜਾ। ਉਹ ਢੋਲ ਜੇ ਬੰਦ ਹੀ ਹੋ ਗਏ ਆ।
ਤੁਹਾਡੇ ਕਰਕੇ ਚਲਾਏ ਦੀ ਸੀਲਿੰਗ ਲੈ ਗਏ।
ਤੁਹਾਡੇ ਕਿਹਾ ਕਿੱਥੇ ਆ? ਆਹ ਵੇਖੋ ਜੀ, ਤੁਹਾਡੇ ਸਾਹਿਬ।
ਪਹਾੜੀਆ ਸਾਹਿਬ, ਪਹਾੜੀਆ ਸਾਹਿਬ ਕਿੱਥੇ ਚਲੇ ਗਏ?
ਆਜੋ।
ਸਾਹਿਬ
ਬਹੁਤ ਬਹੁਤ ਧੰਨਵਾਦ।
ਆਇਆ ਰਾਜ ਓਏ।
ਤੁਸੀਂ ਸਾਡੇ ਤੇ ਸੀਗਾ।
ਰਾਜਨ,
ਹਾਂਜੀ,
ਸਟੈਂਡ ਹੋਣਾ ਨਾ ਆਪਣਾ ਕੋਈ।
ਆਹ ਵੇਖੋ।
ਲਓ ਜੀ, ਆ ਅੰਦਰਲਾ ਇਹ ਹਾਲ ਦਾ ਵਿਊ ਆ। ਬੜਾ ਛੋਟਾ ਜਿਹਾ ਫੰਕਸ਼ਨ ਆ, ਮੇਰੇ ਖਿਆਲ ਨਾਲ ਅੱਸੀ ਨੱਬੇ ਜਾਂ ਸੌ ਬੰਦੇ ਆਏ ਹੋਣੇ ਆ, ਖਾਸ ਖਾਸ ਬੰਦੇ ਨਾਲ ਬੁਲਾਏ ਆ। ਪੱਗਾਂ ਦਾ ਰਸਮ ਉਹ ਹੁੰਦੀ ਆ, ਜਿਸ ਤਰ੍ਹਾਂ ਸਿਆਣੇ ਕਹਿੰਦੇ ਕਿ ਜਦੋਂ ਬੱਚੇ ਦੀ ਜੁੱਤੀ ਪਿਓ ਦੇ ਬਰਾਬਰ ਆਉਣ ਲੱਗ ਪਏ ਨਾ। ਵੇਖੋ, ਦੋ ਬੱਚੇ, ਇੱਕ ਛੋਟਾ ਇੱਕ ਵੱਡਾ ਵਾ, ਤੇ ਤਿੰਨਾਂ ਨੇ ਕਿੱਡੀ ਸੋਹਣੀ ਮੈਚਿੰਗ ਕੀਤੀ ਆ। ਪੱਗ ਦਾ ਮਤਲਬ ਕਿ ਤਾਜ, ਕਿ ਜ਼ਿੰਮੇਵਾਰੀ ਪੈ ਗਈ ਆ ਤੇ ਹੁਣ ਆਪਾਂ ਜ਼ਿੰਮੇਵਾਰੀ ਸੰਭਾਉਣੀ ਆ। ਇਹ ਮਤਲਬ ਹੁੰਦਾ ਵਾ ਪੱਗਾਂ ਦੀ ਜਿਹੜੀ ਆਪਾਂ ਰਸਮ ਰਿਵਾਜ ਕਰਦੇ ਆ ਨਾ, ਕਿ ਜਦੋਂ ਆਪਾਂ ਪੱਗ ਸਿਰ ਤੇ ਬੰਨ੍ਹ ਲਈ, ਉਹ ਆਪਣਾ ਤਾਜ ਆ ਤੇ ਇਸ ਤਾਜ ਨੂੰ ਆਪਾਂ ਸਿਰ ਤੇ ਰੱਖ ਕੇ ਸਾਡੇ ਤੇ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਪੈ ਗਈ ਆ ਤੇ ਆਪਾਂ ਹੁਣ ਵੱਡੇ ਹੋ ਚੁੱਕੇ ਆ ਤੇ ਆਪਾਂ ਘਰ ਦੀਆਂ ਜ਼ਿੰਮੇਵਾਰੀਆਂ ਤੇ ਜੋ ਵੀ ਸਾਰੀਆਂ ਜ਼ਿੰਮੇਵਾਰੀਆਂ ਆਪਾਂ ਸੰਭਾਲਾਂਗੇ। ਅੱਜ ਦਾ ਵਲੌਗ ਇੰਨਾ ਸੀ, ਹੁਣ ਤੁਹਾਨੂੰ ਆਪਾਂ ਮਿਲਦੇ ਹਾਂ ਕੱਲ ਨਵੇਂ ਵਲੌਗ ਦੇ ਵਿੱਚ।
No label, oh yeah, you know me, I have only a path.